ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਇਸ ਵੇਲੇ ਲੁਧਿਆਣਾ ਦੇ ਪਲੇਟਫਾਰਮ ਨੰਬਰ 5 ਤੇ ਖੜ੍ਹਾ ਤੇ ਮੈਂ ਜਿਹੜੀ ਵੇਟ ਕਰ ਰਿਹਾ ਸੀ ਦਾਦਰ ਐਕਸਪ੍ਰੈਸ ਦੀ, ਉਹ ਮੇਰੇ ਸਾਹਮਣੇ ਖੜ੍ਹੀ ਆ ਤੇ ਇਹ ਟ੍ਰੇਨ ਦੇ ਵਿੱਚ ਮੈਂ ਜਾਣਾ ਹੈਗਾ। ਇਹ ਟ੍ਰੇਨ ਮੇਰੇ ਪਿੱਛੇ ਖੜ੍ਹੀ ਹੈ ਜੀ, ਦਾਦਰ ਐਕਸਪ੍ਰੈਸ। ਮੈਂ ਪਟਿਆਲੇ ਤੱਕ ਇਹਦਾ ਸਫ਼ਰ ਕਰਾਂਗਾ। ਆਓ ਆਪਾਂ ਇਹਦੇ ਵਿੱਚ ਬੈਠ ਕੇ ਤੁਹਾਡੇ ਨਾਲ ਗੱਲ ਕਰਾਂਗੇ। ਨਾ ਰੇਲਵੇ ਸਟੇਸ਼ਨ ਇਹ ਟ੍ਰੇਨ ਹੈ ਜੀ। ਫਾਈਨਲੀ ਟ੍ਰੇਨ ਜਿਹੜੀ ਆਪਣੀ ਲੁਧਿਆਣੇ ਤੋਂ ਚੱਲ ਪਈ ਹੈ ਜੀ। ਲਓ ਜੀ, ਪਲੇਟਫਾਰਮ ਤੋਂ ਆਪਾਂ ਨਿਕਲ ਚੱਲੇ ਹਾਂ। ਲੁਧਿਆਣਾ ਦੇ ਜੰਕਸ਼ਨ ਤੋਂ ਰਵਾਨਾ ਹੋ ਗਏ ਹਾਂ ਵਾਇਆ ਦਾਦਰ ਐਕਸਪ੍ਰੈਸ, ਜੋ ਲੁਧਿਆਣਾ ਤੋਂ ਬੰਬੇ ਜਾਂਦੀ ਹੈ। ਇਹ ਲੁਧਿਆਣਾ ਸਟੇਸ਼ਨ ਨੂੰ ਬਾਏ ਬਾਏ ਕਰ ਚੱਲੇ ਹਾਂ ਆਪਾਂ, ਤੁਸੀਂ ਦੇਖ ਸਕਦੇ ਹੋ। ਬਾਏ ਲੁਧਿਆਣਾ। ਇਹ ਲੁਧਿਆਣਾ ਦੀ ਸਟੇਸ਼ਨ ਦੀ ਯਾਰਡ ਹੈ ਜੀ। ਇਹ ਸਟੇਸ਼ਨ ਤੋਂ ਨਿਕਲ ਰਹੀ ਹੈ, ਲੁਧਿਆਣਾ ਸਟੇਸ਼ਨ ਤੋਂ। ਸਾਹਮਣੇ ਜਗਰਾਉਂ ਪੁਲ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਇਹ ਜਿਹੜਾ ਮੈਂ ਏਸੀ ਕੋਚ ਦੇ ਵਿੱਚ ਬੈਠਾ ਜੀ, ਤੇ ਬਹੁਤ ਸੋਹਣਾ ਕੋਚ ਆ, ਸਾਫ ਸੁਥਰਾ। ਤੇ ਜਿਹੜੀ ਬਲੌਗਿੰਗ ਐਕਸਪਲੋਰ ਆਪਾਂ ਇਹਦੇ ਅੰਦਰੋਂ ਕਰਾਂਗੇ। ਇਹ ਨੈਸ਼ਨਲ ਫਲੈਗ ਤੁਸੀਂ ਦੇਖ ਸਕਦੇ ਹੋ, ਭਾਰਤ ਦਾ ਜਿਹੜਾ ਝੰਡਾ ਉਹ ਲਹਿਰਾ ਰਿਹਾ ਬੜਾ ਵਧੀਆ। ਜੈ ਹੋ। ਤੇ ਜੀਟੀ ਰੋਡ ਵਾਲਾ ਪੁਲ ਆ, ਪੁਰਾਣੀ ਜੀਟੀ ਰੋਡ ਵਾਲਾ, ਤੁਸੀਂ ਦੇਖ ਸਕਦੇ ਹੋ। ਨਿਸ਼ਾਨ ਸਾਹਿਬ ਝੂਲ ਰਹੇ ਨੇ ਗੁਰੂ ਘਰ ਦੇ। ਇਹਦੇ ਨਾਲ ਚਲੋ ਆਪਾਂ ਮੱਥਾ ਵੀ ਟੇਕ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਜੇ ਹੌਲੀ ਹੌਲੀ ਚੱਲ ਰਹੀ ਹੈ ਗੱਡੀ, ਟ੍ਰੇਨ ਜਿਹੜੀ ਦਾਦਰ ਐਕਸਪ੍ਰੈਸ ਆ। ਇਹ ਵੀ ਜਿਹੜਾ ਸਾਹਮਣੇ ਤੁਸੀਂ ਬੋਰਡ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਦਾ ਰਸਤਾ ਜੀ, ਦੁੱਖਨਿਵਾਰਨ ਸਾਹਿਬ ਲੁਧਿਆਣੇ ਦਾ। ਸਾਹਮਣੇ ਬੋਰਡ ਪੜ੍ਹ ਹੀ ਸਕਦੇ ਹੋ ਤੁਸੀਂ। ਇਹ ਸਾਹਮਣੇ ਜਿਹੜੀਆਂ ਦੋ ਲਾਈਨਾਂ ਜਾ ਰਹੀਆਂ, ਤਿੰਨ, ਇਹ ਜਾਂਦੀਆਂ ਦਿੱਲੀ ਨੂੰ ਜੀ। ਨਾਲ ਤੁਹਾਨੂੰ ਮੈਂ ਪਿੱਛੇ ਦਿਖਾਇਆ ਸੀ ਵੀ ਟਰੈਕ ਮੰਨਦਾ, ਸ਼ਾਇਦ ਟਰੈਕ ਨਾ ਬਣੇ ਕੋਈ ਗੱਲ ਹੋਈ। ਇੱਥੇ ਆ ਕੇ ਜਿਹੜੀਆਂ ਲਾਈਨਾਂ ਦਾ ਕੰਮ ਪੈਣ ਦਾ ਸ਼ੁਰੂ ਹੋ ਗਿਆ। ਸਲੀਪਰ ਵਗੈਰਾ ਰੱਖੇ ਹੋਏ ਸਾਈਡਾਂ ਥੱਲੇ, ਜਿਹੜਾ ਮਿਕਸਿੰਗ ਥੱਲੇ ਜਿਹੜੀ ਪਾਈ ਹੋਈ ਆ।
ਆਪਾਂ ਇਸ ਵੇਲੇ ਪਹੁੰਚੇ ਹਾਂ ਗਿੱਲ ਰੇਲਵੇ ਸਟੇਸ਼ਨ ਤੇ, ਡਿਸਟ੍ਰਿਕਟ ਲੁਧਿਆਣਾ, ਪੰਜਾਬ। ਇਹ ਸਟੇਸ਼ਨ ਹੈ ਜੀ ਇਹਦਾ, ਤੇ ਇਹ ਵੀ ਜਿਹੜਾ ਨਵਾਂ ਸਟੇਸ਼ਨ ਬਣ ਚੁੱਕਿਆ ਹੈ। ਕ੍ਰੋਸ ਪੈ ਗਿਆ ਸੀ, ਦੂਜੇ ਪਾਸੇ ਟ੍ਰੇਨ ਆ ਰਹੀ ਹੈ, ਕਿਉਂਕਿ ਇਹ ਸਿੰਗਲ ਲਾਈਨ ਚੱਲਦੀ ਹੈ ਨਾ ਜੀ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਟ੍ਰੇਨ ਦੂਜੇ ਪਾਸਿਓਂ ਕ੍ਰੋਸ ਕਰ ਰਹੀ ਆ। ਫਾਈਨਲੀ ਜਿਹੜੀ ਟ੍ਰੇਨ ਆ ਗਿੱਲ ਰੇਲਵੇ ਸਟੇਸ਼ਨ ਤੋਂ ਚੱਲ ਪਈ ਹੈ ਜੀ। ਆਪਾਂ ਇਸ ਵੇਲੇ ਗਿੱਲਾਂ ਦੇ ਸਟੇਸ਼ਨ ਤੋਂ ਚੱਲ ਪਏ ਹਾਂ ਤੇ ਇਹ ਸਟੇਸ਼ਨ ਹੈ ਜੀ ਗਿੱਲ। ਇਹਦਾ ਰੂਟ ਰਹੇਗਾ ਵਾਇਆ ਧੂਰੀ, ਪਟਿਆਲੇ ਤੱਕ ਆਪਾਂ ਇਹਦੇ ਵਿੱਚ ਸਫ਼ਰ ਜਿਹੜਾ ਕਰਾਂਗੇ। ਫਾਈਨਲੀ ਆਪਾਂ ਅਹਿਮਦਗੜ੍ਹ ਦੇ ਜਿਹੜਾ ਰੇਲਵੇ ਸਟੇਸ਼ਨ ਉੱਤੇ ਪਹੁੰਚ ਗਏ ਹਾਂ।
ਹਰਜੀਤ ਜੀ ਨਾਲ ਗੱਲ ਕਰ ਲਓ, ਮੈਂ 2 ਮਿੰਟ। ਹੈ ਫੋਨ ਹਰਜੀਤ ਜੀ ਦਾ?
ਫਾਈਨਲੀ ਜਿਹੜੀ ਟ੍ਰੇਨ ਆ ਅਹਿਮਦਗੜ੍ਹ ਤੋਂ ਚੱਲ ਪਈ ਹੈ। ਇਹ ਅੰਗਰੇਜ਼ਾਂ ਦੇ ਟਾਈਮ ਦਾ ਜਿਹੜਾ ਰੇਲਵੇ ਸਟੇਸ਼ਨ ਤੁਸੀਂ ਦੇਖ ਰਹੇ ਹੋ। ਅਹਿਮਦਗੜ੍ਹ ਰੇਲਵੇ ਸਟੇਸ਼ਨ ਜਿਹੜਾ ਆਪਾਂ ਕ੍ਰੋਸ ਕਰ ਚੁੱਕੇ ਹਾਂ। ਮੈਂ ਇਸ ਵੇਲੇ ਜਿਹੜਾ ਏਸੀ ਕੋਚ ਦੇ ਵਿੱਚ ਬੈਠਾ। ਅੱਛੀ ਸਫਾਈ ਹੈ ਇੱਥੇ ਦੀ, ਤੁਸੀਂ ਦੇਖ ਸਕਦੇ ਹੋ। ਜਿਹੜਾ ਦੇਖ ਸਕਦੇ ਹੋ, ਉੱਚੀ ਜਗ੍ਹਾ ਤੇ ਬਣਿਆ ਇੱਥੇ ਇਹਦੇ ਉੱਤੇ ਜੀ। ਇਹ ਰੋਹੀੜਾ ਘੱਲੂਘਾਰਾ ਜਿਹੜਾ ਸਟੇਸ਼ਨ ਆ ਇਹ। ਇਹ ਤੁਹਾਨੂੰ ਮੈਂ ਕਿਸੇ ਦਿਨ ਘੱਲੂਘਾਰਾ ਵਾਲੇ ਸਟੇਸ਼ਨ ਦਰਸ਼ਨ ਕਰਾ ਕੇ ਜਾਊਂ, ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਕੇ ਜਾਵਾਂਗਾ। ਇਹ ਮਲੇਰਕੋਟਲਾ ਉਹ ਹੈ ਜਿੱਥੇ ਮਲੇਰਕੋਟਲੇ ਦੇ ਨਵਾਬ ਨੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਆ, ਛੋਟੇ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਿਆ ਸੀ। ਇਹ ਉਹ ਮਲੇਰਕੋਟਲਾ ਪੰਜਾਬ ਦਾ ਇਹ ਹੈ ਸ਼ਹਿਰ ਜੀ।
ਜਿਹੜਾ ਕਿ ਨਵਾਬ ਮਲੇਰਕੋਟਲਾ ਨੇ ਛੋਟੇ ਸਾਹਿਬਜ਼ਾਦੇ ਸਰਹੰਦ ਜਿਹੜੇ ਸ਼ਹੀਦ ਕਰ ਦਿੱਤੇ ਗਏ ਸੀ, ਉਹਨਾਂ ਦੇ ਹੱਕ ਵਿੱਚ ਨਵਾਬ ਸਾਹਿਬ ਨੇ ਜਿਹੜੇ ਮਲੇਰਕੋਟਲੇ ਦੇ, ਇਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਸੀ ਜੀ। ਇਹ ਉਹ ਸ਼ਹਿਰ। ਫਾਈਨਲੀ ਆਪਾਂ ਯਾਰਡ ਦੇ ਵਿੱਚ ਆ ਗਏ ਮਲੇਰਕੋਟਲੇ। ਮਲੇਰਕੋਟਲਾ ਜਿਹੜਾ ਸ਼ਹਿਰ ਆ ਤੇ ਇਹਦੇ ਵਿੱਚ ਆ ਗਏ ਆ ਤੇ ਹੁਣ ਆਪਾਂ ਸਟੇਸ਼ਨ ਤੇ ਪਹੁੰਚਣ ਵਾਲੇ ਆ। ਇੱਧਰ ਇੱਕ ਗੁੱਡਸ ਟ੍ਰੇਨ ਖੜ੍ਹੀ ਆ ਜੀ, ਤੁਸੀਂ ਦੇਖ ਸਕਦੇ ਹੋ। ਮਲੇਰਕੋਟਲੇ ਦਾ ਜਿਹੜਾ ਪਲੇਟਫਾਰਮ ਆ ਚੁੱਕਿਆ ਜੀ, ਉੱਪਰ ਪੁਲ ਬਣਿਆ ਹੋਇਆ। ਆਪਣੀ 2 ਨੰਬਰ ਪਲੇਟਫਾਰਮ ਤੇ ਆਈ ਹੈ ਜੀ ਗੱਡੀ। ਇਹ ਜੀ ਮਲੇਰਕੋਟਲਾ ਰੇਲਵੇ ਸਟੇਸ਼ਨ ਆ ਗਿਆ। ਉੱਧਰ ਜਿਹੜੀ ਇਹ ਟ੍ਰੇਨ ਖੜ੍ਹੀ ਹੈ, ਇਸ ਕਰਕੇ ਇਹਨੂੰ 2 ਨੰਬਰ ਤੇ ਲਿਆ ਗਿਆ ਜੀ। ਇੱਧਰ ਜਿਹੜੀ ਇਹ ਗੁੱਡਸ ਟ੍ਰੇਨ ਖੜ੍ਹੀ ਸੀ, ਇਸ ਕਰਕੇ ਇਹਨੂੰ 2 ਨੰਬਰ ਤੇ ਲਿਆ ਗਿਆ ਜੀ। ਤੁਸੀਂ ਦੇਖ ਸਕਦੇ ਹੋ, ਨਹੀਂ ਤਾਂ ਇਹਨੇ 1 ਨੰਬਰ ਤੇ ਜਾਣਾ ਸੀ। ਤੇ ਜਿਹੜਾ ਇੱਥੇ ਦਾ ਰੇਲਵੇ ਸਟੇਸ਼ਨ ਬਣਿਆ ਹੋਇਆ ਜੀ, ਉਹ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ, ਬੜਾ ਪਿਆਰਾ। ਤੇ ਨਵੀਨੀਕਰਨ ਵੀ ਹੋਈ ਜਾਂਦੀ ਹੈ ਸਟੇਸ਼ਨ ਵਿੱਚ ਵਿੱਚ। ਹਜੇ ਆਪਾਂ ਫਾਈਨਲੀ ਮਲੇਰਕੋਟਲਾ ਸਟੇਸ਼ਨ ਤੇ ਪਹੁੰਚੇ ਹਾਂ ਜੀ। ਹਜੇ ਗੱਡੀ ਇਹ ਖੜ੍ਹੀ ਆ, ਹਜੇ ਇਹਦਾ ਸਿਗਨਲ ਇਹਨੂੰ ਨਹੀਂ ਮਿਲਿਆ। ਹੋ ਸਕਦਾ ਅੱਗੇ ਕੋਈ ਕਿਸੇ ਟ੍ਰੇਨ ਦਾ ਪਾਸ ਹੋਣਾ ਹੋਵੇ। ਆਪਾਂ ਹਜੇ ਫਾਈਨਲੀ ਆਪਣੀ ਜਿਹੜੀ ਟ੍ਰੇਨ ਆ ਮਲੇਰਕੋਟਲਾ ਤੋਂ ਚੱਲ ਪਈ ਹੈ ਜੀ। ਇੱਧਰ ਮਾਲ ਗੱਡੀ ਖੜ੍ਹੀ ਸੀ, ਇਸ ਕਰਕੇ ਜਿਹੜਾ ਸਟੇਸ਼ਨ ਪਰਲੇ ਪਾਸੇ ਆ, ਮਾਲ ਗੱਡੀ ਦੇ ਪਿਛਲੇ ਪਾਸੇ ਆ ਜੀ। ਉਹ ਸੀ ਸਟੇਸ਼ਨ ਪਰਲਾ ਪਾਸਾ ਜੀ, 1 ਨੰਬਰ ਪਲੇਟਫਾਰਮ। ਤੇ ਫਾਈਨਲੀ ਆਪਾਂ ਜਿਹੜਾ ਮਲੇਰਕੋਟਲਾ ਰੇਲਵੇ ਸਟੇਸ਼ਨ ਨਿਕਲ ਚੁੱਕੇ ਹਾਂ ਤੇ ਹੁਣ then ਆਏਗਾ ਧੂਰੀ ਜੰਕਸ਼ਨ। ਧੂਰੀ ਜੰਕਸ਼ਨ, then ਆਵੇਗਾ ਜੀ ਨਾਭਾ, ਫਿਰ ਪਟਿਆਲਾ। ਆਪਣਾ ਜਿਹੜਾ ਡੈਸਟੀਨੇਸ਼ਨ ਹਿੰਮਤਾਨਾ ਰੇਲਵੇ ਸਟੇਸ਼ਨ, ਤੁਸੀਂ ਦੇਖ ਸਕਦੇ ਹੋ ਹਿੰਮਤਾਨਾ ਰੇਲਵੇ ਸਟੇਸ਼ਨ ਜੀ। ਇੱਥੇ ਆਪਾਂ ਪਹੁੰਚ ਚੁੱਕੇ ਹਾਂ। ਇਹ ਜਿਹੜੀ ਤਕਰੀਬਨ ਹਰੇਕ ਸਟੇਸ਼ਨ ਤੇ ਖੜ੍ਹਦੀ ਹੈ ਜੀ। ਜਿਹੜੀ ਡਾਊਨ ਵਾਲੀ ਟ੍ਰੇਨ ਆ, ਹਿੰਮਤਾਨਾ ਵੀ ਖੜ੍ਹ ਗਈ ਹੈ। ਸਾਹਮਣੇ ਕੋਈ ਟ੍ਰੇਨ ਆ ਰਹੀ।
ਗਿਆ ਜੀ, ਇੱਥੇ ਕ੍ਰਾਸ ਪੈ ਗਿਆ, ਹਾਂ ਲੰਘ ਰਹੀ ਆ ਹੁਣ। ਤੇ ਹਿੰਮਤਾਂ ਨਾਲ ਜਿਹੜਾ ਰੇਲਵੇ ਸਟੇਸ਼ਨ 'ਤੇ ਖੜ੍ਹੇ ਹਾਂ ਅਸੀਂ। ਫਾਈਨਲੀ ਆਪਾਂ ਜਿਹੜਾ ਧੂਰੀ ਜੰਕਸ਼ਨ 'ਤੇ ਪਹੁੰਚ ਚੁੱਕੇ ਹਾਂ। ਸਾਹਮਣੇ ਜਿਹੜਾ ਹੈ 1 ਨੰਬਰ ਪਲੇਟਫਾਰਮ ਆ ਜੀ, ਆਪਾਂ 3 ਨੰਬਰ ਪਲੇਟਫਾਰਮ 'ਤੇ ਆਏ ਹਾਂ। ਇਸ ਸਾਹਮਣੇ ਜਿਹੜਾ ਇਹ ਪੁਰਾਣਾ ਸਟੇਸ਼ਨ ਬਣਿਆ ਹੋਇਆ ਅੰਗਰੇਜ਼ਾਂ ਦੇ ਟਾਈਮ ਦਾ, ਦੇਖੋ ਗੋਲ ਡਾਟਾਂ ਵਾਲਾ ਆਰਕ ਕਹਿੰਦੇ ਇਹਨੂੰ। ਇਹ ਜਿਹੜਾ ਪੁਰਾਣਾ ਸਟੇਸ਼ਨ ਆ, ਵਿੱਚ ਹੀ ਇਹਦਾ ਨਵੀਨੀਕਰਨ ਹੋਈ ਜਾਂਦਾ ਜੀ ਸਟੇਸ਼ਨ ਦਾ। ਸਾਹਮਣੇ ਅੱਗੇ ਨਵਾਂ ਵੀ ਬਣ ਚੁੱਕਿਆ ਹੈਗਾ। ਤੇ ਇਸ ਵਕਤ ਅਸੀਂ ਜਿਹੜਾ ਧੂਰੀ ਦੇ ਰੇਲਵੇ ਸਟੇਸ਼ਨ 'ਤੇ ਪਹੁੰਚ ਚੁੱਕੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਸਟੇਸ਼ਨ ਹੈ ਜੀ ਧੂਰੀ ਜੰਕਸ਼ਨ। ਇਹ ਕਰਮਚਾਰੀ ਦੇਖੋ ਕਦੋਂ ਦੀ ਇਹ ਪਹਿਲਾਂ ਅੰਦਰ ਬੈਠੀ ਫੋਨ ਕਰ ਰਹੀ ਸੀ, ਹੁਣ ਬਾਹਰ ਵੀ ਤੁਸੀਂ ਗੱਡੀ ਅਟੈਂਡ ਕਰੋ। ਇਹਨਾਂ ਨੂੰ ਚਾਹੀਦਾ ਵੀ ਗੱਡੀ ਅਟੈਂਡ ਕਰਨ, ਫੋਨ 'ਤੇ ਲੱਗੇ ਹੋਈ ਹੈ ਦੇਖੋ। ਚਲੋ ਫਾਈਨਲੀ ਆਪਣੀ ਜਿਹੜੀ ਟ੍ਰੇਨ ਆ ਧੂਰੀ ਤੋਂ ਚੱਲ ਪਈ ਹੈ ਜੀ, ਇਹ ਦੇਖ ਸਕਦੇ ਹੋ। ਤੇ ਅੱਗੇ ਇਹਦਾ ਸਟਾਪੇਜ ਆ ਨਾਭਾ। ਇਹ ਅੰਗਰੇਜ਼ਾਂ ਦੇ ਟਾਈਮ ਦਾ ਸਟੇਸ਼ਨ ਬਣਿਆ ਹੋਇਆ ਜੀ ਪਹਿਲਾਂ ਦਾ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਸਾਹਮਣੇ ਲਾਈਨ ਤੁਸੀਂ ਦੇਖ ਰਹੇ ਹੋ ਜੀ, ਸਾਈਡ 'ਤੇ ਪਰਾਂ ਨੂੰ ਮੁੜ ਗਈ ਹੈ। ਇਹ ਲਾਈਨ ਜਿਹੜੀ ਦਿੱਲੀ ਜਾਖਲ ਨੂੰ ਜਾਂਦੀ ਹੈ, ਹਿਸਾਰ ਨੂੰ। ਧੂਰੀ ਜੰਕਸ਼ਨ ਹੈ ਜੀ ਇਹ। ਸਾਹਮਣੇ ਜਿਹੜੀ ਲਾਈਨ ਦਿਖ ਰਹੀ ਹੈ ਦਿੱਲੀ ਜਾਖਲ ਨੂੰ ਜਾਂਦੀ ਹੈ ਜੀ। ਚਲੋ ਫਾਈਨਲੀ ਆਪਾਂ ਪਲੇਟਫਾਰਮ ਨੰਬਰ ਤੋਂ ਨਿਕਲ ਚੁੱਕੇ ਹਾਂ, ਜਿੱਥੇ ਵੀ ਜਿਹੜਾ ਕੰਮ ਰੇਲਵੇ ਦਾ ਚੱਲਦਾ ਰਹਿੰਦਾ ਤੁਹਾਨੂੰ ਪਤਾ। ਇਹ ਧੂਰੀ ਦੇ ਜਿਹੜੇ ਗਰਾਊਂਡ ਨੇ ਤੁਸੀਂ ਦੇਖ ਸਕਦੇ ਹੋ, ਸਲੋ ਚੱਲ ਰਹੀ ਆ। ਚਲੋ ਫਾਈਨਲੀ ਆਪਣੀ ਜਿਹੜੀ ਟ੍ਰੇਨ ਆ ਉਹ ਤੇਜ਼ ਹੋ ਗਈ ਆ ਤੇ ਇਹ ਨਾਲ ਨਾਲ ਇੱਕ ਰੋਡ ਜਾ ਰਹੀ ਹੈ, ਇਹ ਨਾਭੇ ਤੱਕ ਜਾਏਗੀ ਜੀ।
ਇਹ ਜਿਹੜਾ ਤੁਸੀਂ ਬਾਈਪਾਸ ਦੇਖ ਰਹੇ ਜੀ, ਇਹ ਉਹ ਆ ਦਿੱਲੀ ਅੰਮ੍ਰਿਤਸਰ ਜੰਮੂ ਹਾਈਵੇ ਹੈ ਜੀ ਇਹ। ਅਜੇ ਇਹਦਾ ਕੰਮ ਜਿਹੜਾ ਉੱਪਰ ਦੇਖ ਰਹੇ ਚੱਲ ਰਿਹਾ। ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਹੈ ਜੀ ਇਹ। ਦੇਖੋ ਚੱਲ ਰਿਹਾ ਕੰਮ। ਇਹ ਬਿਲਕੁਲ ਧੂਰੀ ਤੋਂ 10 ਕਿਲੋਮੀਟਰ ਪਹਿਲਾਂ ਆਉਂਦਾ ਜੀ ਇਹ। ਇਹ ਕੌਲਸੜੀ ਰੇਲਵੇ ਸਟੇਸ਼ਨ ਆਪਾਂ ਕ੍ਰੋਸ ਕਰ ਰਹੇ ਹਾਂ। ਇਹ ਮੇਲ ਟ੍ਰੇਨ ਆ, ਇਸ ਕਰਕੇ ਇੱਥੇ ਨਹੀਂ ਖੜ੍ਹਦੀ। ਕੌਲਸੜੀ ਤੁਸੀਂ ਦੇਖ ਸਕਦੇ ਹੋ। ਕੌਲਸੜੀ ਲੰਘ ਗਏ ਆਪਾਂ। ਇਹ ਸ਼ੀਟਾਂ ਵਾਲਾ ਰੇਲਵੇ ਸਟੇਸ਼ਨ ਆਪਾਂ ਕ੍ਰੋਸ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਪਲੇਟਫਾਰਮ ਨੰਬਰ 2 ਹੈ ਇਹ। ਉੱਪਰ ਓਵਰ ਬ੍ਰਿਜ ਬਣਿਆ ਹੋਇਆ ਜੀ। ਇਹ ਸ਼ੀਟਾਂ ਵਾਲਾ ਰੇਲਵੇ ਸਟੇਸ਼ਨ ਜਿਹੜਾ ਇਹ ਕ੍ਰੋਸ ਕਰਦੇ ਪਏ ਆ ਤੇ then ਆਏਗਾ ਨਾਭਾ, ਤੇ ਨਾਭੇ ਤੋਂ ਬਾਅਦ ਆਪਣਾ ਫਾਈਨਲ ਜਿਹੜਾ ਡੈਸਟੀਨੇਸ਼ਨ ਆ ਉਹ ਪਟਿਆਲਾ। ਤੇ ਸ਼ੀਟਾਂ ਵਾਲਾ ਰੇਲਵੇ ਸਟੇਸ਼ਨ ਆਪਾਂ ਜਿਹੜਾ ਉਹ ਕ੍ਰੋਸ ਕਰ ਲਿੱਤਾ ਹੈਗਾ। ਕਣਕਾਂ ਦੇਖ ਸਕਦੇ ਹੋ, ਕੱਟ ਵੀ ਦਿੱਤੀਆਂ ਵਿੱਚ ਵਿੱਚ ਲੋਕਾਂ ਨੇ, ਐਨ ਪੱਕੀਆਂ ਪਈਆਂ ਨੇ। ਹੁਣ ਕਟਿੰਗ ਚੱਲ ਰਹੀ ਆ, ਕੋਈ ਹੱਥ ਨਾਲ ਵੱਢ ਰਿਹਾ, ਕੋਈ ਕੰਬਾਈਨਾਂ ਉਹ ਦੂਰ ਤੱਕ ਲੱਗੀਆਂ ਹੋਈਆਂ ਜੀ। ਆਪਾਂ ਫਾਈਨਲੀ ਨਾਭੇ ਪਹੁੰਚਣ ਵਾਲੇ ਆ ਜੀ। ਇਹ ਬਾਈਪਾਸ ਆ ਨਾਭੇ ਦਾ, ਜਿਹੜਾ ਭਵਾਨੀਗੜ੍ਹ ਦੇ ਨਾਭੇ ਨੂੰ ਕਨੈਕਟ ਕਰਦਾ ਜੀ। ਇਹ ਨਾਭਾ ਤੁਹਾਨੂੰ ਅੱਗੇ ਵੀ ਦੱਸਿਆ ਪਿਛਲੀ ਵੀਡੀਓ 'ਚ, ਰਿਆਸਤ ਹੁੰਦੀ ਸੀ, ਜਿਵੇਂ ਕਪੂਰਥਲਾ ਹੋ ਗਿਆ, ਜੀਂਦ ਹੋ ਗਈ, ਤੇ ਇਹ ਨਾਭਾ ਉਹਨਾਂ ਵਿੱਚੋਂ ਇੱਕ ਸਿੱਖ ਰਿਆਸਤ ਸੀ ਜੀ। ਇਹ ਸਿੱਖ ਰਿਆਸਤ ਦੇ ਨਾਲ ਇਹ ਮਸ਼ਹੂਰ ਸੀ ਨਾਭਾ ਸ਼ਹਿਰ। ਨਾਭਾ ਰਿਆਸਤ ਹੁੰਦੀ ਸੀ। ਤੇ ਇਹ ਰੇਲਵੇ ਦੇ ਇੱਥੇ ਜੋ ਕੁਆਟਰ, ਪਿੱਪਲ ਬੜੇ ਲੱਗੇ ਹੋਏ ਜੀ। ਇਹ ਦੇਖੋ ਪੁਰਾਣੇ ਪੁਰਾਣੇ ਪਿੱਪਲ ਤੁਸੀਂ ਦੇਖ ਸਕਦੇ ਹੋ, ਪਿੱਪਲ ਬਹੁਤ ਪੁਰਾਣੇ ਆ। ਆਹ ਬੋਰਡ ਵੀ ਬਹੁਤ ਪੁਰਾਣਾ ਦੇਖੋ। ਇਹ ਨਾਭਾ ਸਟੇਸ਼ਨ ਆ ਗਿਆ, ਆਪਾਂ ਨਾਭਾ ਸਟੇਸ਼ਨ ਦੇ ਉੱਤੇ ਪਹੁੰਚ ਗਏ ਆ। Arrival at Nabha. ਇਹ ਜਿਹੜਾ ਨਾਭੇ ਦਾ ਨਵਾਂ ਸਟੇਸ਼ਨ ਜਿਹੜਾ ਬਣਿਆ ਹੋਇਆ, ਉਹਦਾ ਨਵੀਨੀਕਰਨ ਹੋਇਆ ਸੀਗਾ ਜੀ ਪੁਰਾਣੇ ਸਟੇਸ਼ਨ ਦਾ। ਤੇ ਸਾਹਮਣੇ 2 ਨੰਬਰ ਤੇ ਵੀ ਸਵਾਰੀਆਂ ਖੜ੍ਹੀਆਂ, ਸ਼ਾਇਦ ਕੋਈ ਟ੍ਰੇਨ ਉੱਧਰੋਂ ਪੈਸੇਂਜਰ ਆਉਣੀ ਹੈ ਵਿੱਚ। ਪਟਿਆਲੇ ਤੋਂ 1 ਵਜੇ ਚੱਲਦੀ ਹੈ, 1:15, ਉਹ ਇੱਥੇ ਪਹੁੰਚਣੀ ਹੈ, ਜੋ ਆਈ ਨਹੀਂ, ਉਹ ਜਿਹਨੇ ਬਠਿੰਡੇ ਜਾਣਾ ਉਹਨੇ। ਚਲੋ ਫਾਈਨਲੀ ਆਪਾਂ ਨਾਭਾ ਰੇਲਵੇ ਸਟੇਸ਼ਨ ਤੋਂ ਜਿਹੜੀ ਟ੍ਰੇਨ ਆ ਉਹ ਚੱਲ ਪਈ ਹੈ ਜੀ। ਅਤੇ ਇਹ ਨਾਭੇ ਦਾ ਜਿਹੜਾ ਦਿਖਾ ਰਿਹਾ ਤੁਹਾਨੂੰ ਮੈਂ, ਇਹ ਸਾਹਮਣੇ ਇਹ ਪੁਰਾਣਾ ਸਟੇਸ਼ਨ ਆ। ਦੇਖੋ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ, ਉੱਪਰ ਸਲੇਟਾਂ ਪਾਈਆਂ ਹਜੇ ਵੀ ਦੇਖ ਰਹੇ ਤੁਸੀਂ। ਸਾਰੇ ਬਿਲਡਿੰਗਾਂ ਜਿਹੜੀਆਂ ਪੁਰਾਣੀਆਂ ਨੇ, ਉਸ ਤੋਂ ਬਾਅਦ ਬਣਿਆ ਹੋਇਆ। ਇਹ ਵੀ ਨਾਭੇ ਦਾ ਰੇਲਵੇ ਸਟੇਸ਼ਨ ਦਾ 1 ਨੰਬਰ ਪਲੇਟਫਾਰਮ ਆ ਜੀ। ਸਾਹਮਣੇ ਰੇਲਵੇ ਜਿਹੜੇ ਕਰਮਚਾਰੀ ਉਹਨਾਂ ਦੇ ਕੁਆਟਰ ਵਗੈਰਾ ਨੇ। ਆਪਾਂ ਰੇਲਵੇ ਸਟੇਸ਼ਨ ਤੋਂ ਪਲੇਟਫਾਰਮ ਤੋਂ ਨਿਕਲ ਚੁੱਕੇ ਹਾਂ ਅਤੇ ਅੱਗੇ ਮਿਲਦੇ ਹਾਂ ਨਵਾਂ ਆਪਣਾ ਫਾਈਨਲ ਡੈਸਟੀਨੇਸ਼ਨ ਉਹ ਪਟਿਆਲਾ ਜੀ। ਸਟੇਸ਼ਨ ਆ ਗਿਆ ਜੀ ਦਬਲਾਣ ਰੇਲਵੇ ਸਟੇਸ਼ਨ, ਦੇਖ ਸਕਦੇ ਹੋ। ਹੁਣ ਪਟਿਆਲਾ ਥੋੜ੍ਹਾ ਰਹਿ ਗਿਆ, 5-10 ਕਿਲੋਮੀਟਰ ਪਟਿਆਲਾ ਰਹਿ ਗਿਆ ਅਤੇ ਤੁਹਾਨੂੰ ਮਿਲਦੇ ਹਾਂ ਪਟਿਆਲੇ ਜਾ ਕੇ। ਇਹ 2 ਨੰਬਰ ਪਲੇਟਫਾਰਮ ਆ ਜੀ। ਇੱਧਰ ਸਟੇਸ਼ਨ ਤੁਸੀਂ ਦੇਖ ਸਕਦੇ ਹੋ, ਦਬਲਾਣ ਰੇਲਵੇ ਸਟੇਸ਼ਨ ਆਪਾਂ ਕ੍ਰੋਸ ਕਰ ਗਏ ਹਾਂ। ਤੁਸੀਂ ਮੇਰੀ ਜਰਨੀ ਦੇਖ ਰਹੇ ਹੋ ਦਾਦਰ ਐਕਸਪ੍ਰੈਸ ਦੇ ਨਾਲ, ਲੁਧਿਆਣਾ ਤੋਂ ਪਟਿਆਲਾ ਵਾਇਆ ਧੂਰੀ ਨਾਭਾ। ਇਹਦਾ ਟ੍ਰੇਨ ਦਾ ਰੂਟ ਸੀ ਜੀ। ਤੁਹਾਨੂੰ ਮੈਂ ਸਾਰੇ ਸਟੇਸ਼ਨ ਦਿਖਾਉਂਦਾ ਆਇਆ। ਅਤੇ ਆ ਗਈ ਜੀ ਭਾਖੜਾ ਮੇਨ ਲਾਈਨ। ਇਹ ਭਾਖੜਾ ਮੇਨ ਲਾਈਨ ਤੁਸੀਂ ਦੇਖ ਸਕਦੇ ਹੋ। ਇਹ 24 ਨੰਬਰ ਫਾਟਕ ਹੈ ਜੀ ਪਟਿਆਲੇ ਦਾ। ਸਾਹਮਣੇ ਮਜੀਠੀਆ ਇਨਕਲੇਵ ਆ ਗਿਆ ਇਹ ਸੈਂਚਰੀ। ਇਹ ਪਟਿਆਲਾ ਛਾਉਣੀ ਰੇਲਵੇ ਸਟੇਸ਼ਨ ਆ, ਇੱਥੇ ਗੱਡੀ ਨਹੀਂ ਖੜ੍ਹਦੀ, ਸਿਰਫ ਪੈਸੇਂਜਰ ਗੱਡੀਆਂ ਜਿਹੜੀਆਂ ਦਿੰਦੀਆਂ ਉਹੀ ਖੜ੍ਹਦੀਆਂ ਇੱਥੇ ਜੀ। ਇਹਦੀ ਵੀ ਜਿਹੜੀ ਨਵੀਨੀਕਰਨ ਹੋ ਚੁੱਕਿਆ। ਇਹ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਪਾਵਰ ਕਲੋਨੀ ਹੈ ਇਲੈਕਟ੍ਰੀਸਿਟੀ ਬੋਰਡ ਪੰਜਾਬ ਦੀ। ਇਹ ਪਾਵਰ ਕਲੋਨੀ ਆਫੀਸਰ ਦਿਖਾਈ ਦਿੱਤੀ ਆ ਵੀ ਇਹਨਾਂ ਦੇ ਜਿਹੜੇ ਨਵੇਂ ਚਦਰਾਂ ਚੁਦਰਾਂ ਨੇ ਇਹਦੇ ਵਿੱਚ ਨੇ। ਤੇ ਆਪਾਂ ਏਸੀ ਤੋਂ ਬਾਹਰ ਉੱਠ ਕੇ ਆ ਗਏ ਹਾਂ, ਕਿਉਂਕਿ ਜੇ ਇੱਕਦਮ ਨਿਕਲਾਂਗੇ ਫਿਰ ਉਹ ਗਰਮ ਸਰਦ ਹੋ ਜਾਂਦਾ ਤੇ ਜਿਹੜਾ ਹੈਗਾ ਨਜ਼ਲਾ ਵਗੈਰਾ ਹੋ ਜਾਂਦਾ ਹੁੰਦਾ। ਤੇ ਸਾਹਮਣੇ ਜਿਹੜਾ ਇਹ ਮਾਡਲ ਟਾਊਨ ਦਾ ਏਰੀਆ ਦੇਖ ਸਕਦੇ ਹੋ।
ਸਫਾਈ ਠੀਕ ਠੀਕ ਹੀ ਹੈ ਜੀ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਪੈਸੇਂਜਰ ਵੀ ਜਿਹੜਾ ਧਿਆਨ ਰੱਖਿਆ ਕਰਨ ਇਸ ਚੀਜ਼ ਦਾ, ਸਫਾਈ ਵੱਲੋਂ, ਤੇ ਕੋਈ ਚੀਜ਼ ਇੱਧਰ ਉੱਧਰ ਨਾ ਸੁੱਟਣ। ਆਪਾਂ ਜਿਹੜਾ ਪਟਿਆਲਾ, ਇਹ ਰੇਲ ਗੱਡੀ ਅੱਗੇ ਆ ਗਈ ਤੇ ਇਸ ਕਰਕੇ ਇਹਨੂੰ ਬਾਹਰ ਰੋਕ ਲਿਆ। ਇਹ ਸੈਂਟਰਲ ਜਿਹੜੀ ਲਾਇਬ੍ਰੇਰੀ ਹੈ। ਇਹ ਆਪਣਾ ਕੈਪੀਟਲ ਸਿਨੇਮਾ ਪਟਿਆਲਾ ਦਾ ਬਹੁਤ ਪੁਰਾਣਾ, ਜਿਹੜੇ ਮੁੱਖ ਮੰਤਰੀ ਸੀ ਕੈਰੋਂ ਸਾਹਿਬ, ਉਹਨਾਂ ਦਾ ਇਹ ਸਿਨੇਮਾ ਹੁੰਦਾ ਸੀ ਕਿਸੇ ਟਾਈਮ, ਕੈਰੋਂ ਸਾਹਿਬ, ਪ੍ਰਤਾਪ ਸਿੰਘ ਕੈਰੋਂ ਜੀ। ਇਹ ਮਾਲ ਰੋਡ ਪਟਿਆਲੇ ਦੀ। ਅੱਜ ਮਾਤਾ ਦੇ ਮੰਦਿਰ ਤੋਂ ਆ ਰਹੇ ਹਾਂ, ਬੈਠੇ ਹਾਂ ਅੱਜ, ਤੇ ਜਿਹੜੀ ਸੰਗਤ ਆ ਉੱਧਰੋਂ ਆ ਰਹੀ ਹੈ, ਤੁਰੇ ਜਾ ਰਹੇ ਆ ਪੈਦਲ ਸੰਗਤ। ਤੇ ਫਾਈਨਲੀ ਆਪਾਂ ਪਟਿਆਲੇ ਪਹੁੰਚਣ ਵਾਲੇ ਹਾਂ। ਤੇ ਸਾਹਮਣੇ ਕਾਰਨਰ ਹੋਟਲ ਆ ਗਿਆ ਜੀ, ਤੇ ਸਾਹਮਣੇ ਇਹ ਫਲਾਈਓਵਰ ਆ ਜੀ। ਤੇ ਫਾਈਨਲੀ ਆਪਾਂ ਜਿਹੜਾ ਪਟਿਆਲੇ ਪਹੁੰਚ ਚੁੱਕੇ ਆ, ਐਂਟਰ ਕਰ ਚੁੱਕੇ ਆ ਪਲੇਟਫਾਰਮ ਨੰਬਰ 1 ਤੇ। ਇਹ ਦੇਖੋ ਪਟਿਆਲੇ ਦਾ ਪਲੇਟਫਾਰਮ ਨੰਬਰ 1। ਸਵਾਰੀਆਂ ਬਹੁਤ ਖੜੀਆਂ ਪਟਿਆਲੇ, ਦੇਖੋ ਕਿੰਨੀਆਂ ਸਵਾਰੀਆਂ ਖੜੀਆਂ। ਇਹ ਕਾਫੀ ਅੱਗੇ ਚਲਾ ਗਿਆ ਆਪਣਾ ਕੋਚ ਜਿਹੜਾ। ਫਾਈਨਲੀ ਆਪਾਂ ਉਤਰ ਗਏ ਆ, ਉਤਰਨ ਲੱਗੇ ਆ। ਫਾਈਨਲੀ ਆਪਣੀ ਜਿਹੜੀ ਟ੍ਰੇਨ ਆ ਖੜੀ ਹੈ ਮੇਰੇ ਪਿੱਛੇ, ਇਸ ਤੇ ਆਇਆ ਸੀ ਮੈਂ ਦਾਦਰ ਐਕਸਪ੍ਰੈਸ ਤੇ। ਤੇ ਤੁਹਾਨੂੰ ਕਿੱਦਾਂ ਦੀ ਲੱਗੀ video, please like, share and subscribe and comments ਵੀ ਕਰ ਦਿਆ ਕਰੋ। ਇਹਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ ਸੁਰਿੰਦਰ ਸਿੰਘ ਨੂੰ। ਅਗਲੀ ਵੀਡੀਓ ਤੱਕ ਕਰਨਾ ਇੰਤਜ਼ਾਰ। ਬਾਏ ਬਾਏ ਜੀ, ਰੱਬ ਰਾਖਾ, ਚੜ੍ਹਦੀ ਕਲਾ।